ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਲੀਡਰ ਆਫ ਆਪੋਜੀਸ਼ਨ ਨੇ ਪੁਰਾਣੇ 2015 ਤੇ 16 ਦੇ ਹੋਏ ਘਟਨਾਕ੍ਰਮ ਬਾਰੇ ਜ਼ਿਕਰ ਕੀਤਾ ਗਾ ਕਿ ਕਿਸ ਤਰ੍ਹਾਂ 2015 ਤੇ 16 ਦੇ ਅੰਦਰ ਬਰਗਾੜੀ ਦੇ ਅੰਦਰ, ਬਹਿਬਲ ਕਲਾਂ ਦੇ ਅੰਦਰ ਉਸ ਸਮੇਂ ਦੀ ਸਰਕਾਰ, ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਮੈਂ ਥੋੜ੍ਹਾ ਜਿਹਾ ਇਹ ਚੋਂ ਪਿੱਛੇ ਜਾਣਾ ਚਾਹੁੰਦਾ। ਬੜਾ ਇਤਿਹਾਸਿਕ ਪਿਛੋਕੜ ਆ, ਕਿਉਂਕਿ ਜਦੋਂ ਵੀ ਮੈਨੂੰ ਇਹ ਲੱਗਦਾ ਗਾ ਕਿ ਜਿੰਨਾ ਕੁ ਮੇਰਾ ਰਾਜਨੀਤਿਕ ਤਜਰਬਾ ਗਾ ਜਾਂ ਜਿੰਨੀ ਕੁ ਮੇਰੀ ਪਹੁੰਚ ਆ ਸੋਚਣ ਦੀ, ਮੈਨੂੰ ਲੱਗਦਾ ਗਾ ਕਿ ਜਦੋਂ ਵੀ, ਜਿਸ ਸਮੇਂ ਵੀ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਆਈ ਜਾਂ ਧਰਮ ਦੇ ਨਾਂ ਤੇ ਗਵਰਨਮੈਂਟ ਬਣੀ, ਉਸੇ ਸਮੇਂ ਕਿਸੇ ਨਾ ਕਿਸੇ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦਾ ਯਤਨ ਜਾਂ ਤਾਂ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ ਜਾਂ ਉਸ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਕੁਝ ਸਾਜ਼ਿਸ਼ਕਾਰਾਂ ਨੇ ਕੀਤਾ, ਜਿਹੜੇ ਪੰਜਾਬ ਦਾ ਅਮਨ ਕਾਨੂੰਨ ਤੋੜਨਾ ਚਾਹੁੰਦੇ ਸੀ, ਜਿਹੜੇ ਪੰਜਾਬ ਦੇ ਅੰਦਰ ਅੱਗ ਲਾਉਣਾ ਚਾਹੁੰਦੇ ਸੀ। ਮੈਂ ਇੱਕ ਵਾਕਿਆ ਜ਼ਿਕਰ ਕਰ, ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਮੈਂ ਸਿਰਫ ਇੱਕ ਵਾਕਿਆ ਦਾ ਜ਼ਿਕਰ ਕਰੂੰਗਾ ਕਿ 1986 ਦੇ ਅੰਦਰ ਨਕੋਦਰ ਦੇ ਵਿੱਚ, ਮਾਨਯੋਗ ਸਪੀਕਰ ਸਾਹਿਬ, ਨਕੋਦਰ ਦੇ ਅੰਦਰ 1986 ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਬੀੜਾਂ ਸੀਗੀਆਂ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ। ਜਲੰਧਰ ਦੇ ਨੇੜੇ ਨਕੋਦਰ ਸਾਹਿਬ ਆ ਜੀ, ਉੱਥੇ ਅਰਜਨ ਸਾਹਿਬ, ਗੁਰਦੁਆਰਾ ਅਰਜਨ ਸਾਹਿਬ, ਐਟ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਬੀੜਾਂ ਜਿਹੜੀਆਂ ਉਹ ਅਗਨ ਭੇਟ ਕੀਤੀਆਂ ਗਈਆਂ। 2 ਫਰਵਰੀ ਦਾ ਇਹ ਵਾਕਿਆ ਹੈਗਾ ਔਰ 4 ਫਰਵਰੀ 1986 ਨੂੰ ਜਦੋਂ ਲੋਕ ਜਿਹੜੇ ਨੇਗੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ, ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ, ਔਰ ਉਸੇ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ, ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾਂ, ਬਲਧੀਰ ਸਿੰਘ ਰਾਮਗੜ੍ਹ, ਸ਼ਾਇਦ ਖਹਿਰਾ ਸਾਹਿਬ ਤੁਹਾਡੇ ਪਿੰਡੋਂ ਸੀ, ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀਗੇ। ਰਣਧੀਰ ਸਿੰਘ, ਸੌਰੀ, ਬਲਧੀਰ ਸਿੰਘ ਰਾਮਗੜ੍ਹ, ਹਾਂ ਰਾਮਗੜ੍ਹ, ਝਿਲਮਿਲ ਸਿੰਘ ਗੁਰਸੀਆਣਾ, ਹਰਮਿੰਦਰ ਸਿੰਘ, ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ। ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ, ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ, ਸਰਦਾਰ ਸੁਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇਂ ਐਜੂਕੇਸ਼ਨ ਮਿਨਿਸਟਰ ਸੀ, ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖਹਿਰਾ ਜੀ, I think, ਇਸ ਸਮੇਂ ਮੈਂਬਰ ਨੇਗੇ, ਇਹਨਾਂ ਦੇ ਫਾਦਰ ਸਾਹਿਬ ਸੀ। ਜੇ ਮੈਂ ਗਲਤ ਹੋਵਾਂ, ਖਹਿਰਾ ਸਾਹਿਬ ਮੈਨੂੰ ਜ਼ਰੂਰ ਦਰੁਸਤ ਕਰ ਦਿਓ। ਤਾਂ ਉਸ ਸਮੇਂ ਇਹ ਜਿਹੜੇ ਵਿਅਕਤੀ ਉਸ ਸਮੇਂ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇਂ ਦੀ ਸਰਕਾਰ ਦੇ ਵਿੱਚ ਸੀਗੇ, ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ, ਕੋਈ ਵੀ FIR 1986 ਤੋਂ ਲੈ ਕੇ 2022 ਤੱਕ ਕਦੇ ਵੀ ਨਹੀਂ ਹੋਈ। ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਧੀਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ, ਤਾਂ ਉਸ ਸਮੇਂ ਦੇ ਮਿਨਿਸਟਰ, ਜਿੰਨਾ ਕੁ ਮੈਨੂੰ ਉੱਥੋਂ ਪਿੰਡ ਦੇ ਵਸਨੀਕਾਂ ਨੇ ਦੱਸਿਆ ਹੈਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦਿਆਂਗੇ। ਮੈਂ ਮੈਂ ਕਿਹਾ ਦੇ ਦਿਆਂਗੇ।
ਗੱਲ ਕੰਪਲੀਟ ਕਰ ਇੱਕ ਮਿੰਟ, ਇੱਕ ਮਿੰਟ ਚੀਮਾ ਜੀ। ਹਾਂਜੀ, ਹਾਂਜੀ।
ਨੇ।
ਹਾਂਜੀ।
ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ, ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ। ਔਰ ਸਾਰੇ ਮਿਸਲੀਡਿੰਗ ਫੈਕਟਸ। ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜ਼ਮਾਨਤ ਜ਼ਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਦਿੱਤੇ ਨੇ, ਉਹ ਇੱਥੇ ਬੋਲੀ ਜਾਂਦੇ ਸਦਨ 'ਚ ਜੀ।
ਠੀਕ ਹੈ।
ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀ, ਪੁਲਿਸ ਭੇਜੀ ਬਲੈਕ ਥੰਡਰ 'ਚ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਸਰਦਾਰ ਸੁਖਜੀਤ ਸਿੰਘ ਬਰਨਾਲਾ ਦੀ ਵਜ਼ਾਰਤ ਚੋਂ ਬਤੌਰ ਕੈਬਨਿਟ ਮਿਨਿਸਟਰ ਅਸਤੀਫਾ ਦਿੱਤਾ ਸੀਗਾ।
ਠੀਕ।
That is how to uphold the values of politics and morality ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ।
Thank you.
ਕੀ ਅੱਜ ਇਹ ਬਿੱਲ ਤੇ ਗੱਲ ਹੋ ਰਹੀ ਜੀ? ਤੁਸੀਂ ਬਾਜਵਾ
ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਹੈ ਔਰ ਤੁਹਾਨੂੰ ਪੁਆਇੰਟ ਆਫ ਆਰਡਰ ਮਿਲ ਗਿਆ ਹੈ। Don't try to hand hold speaker, please sit down. ਚਲੋ ਬੋਲੋ ਜੀ, ਬੋਲੋ ਤੁਸੀਂ। ਚੀਮਾ ਜੀ, ਬੋਲੋ ਤੁਸੀਂ। ਠੀਕ ਹੈ, ਬੈਠੋ ਤੁਸੀਂ।
ਮਾਨਯੋਗ ਸਪੀਕਰ ਸਾਹਿਬ।
ਬੋਲੋ।
ਮਾਨਯੋਗ ਸਪੀਕਰ ਸਾਹਿਬ।
ਸ਼ਬਦਾਂ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ।
ਮਾਨਯੋਗ ਸਪੀਕਰ ਸਾਹਿਬ,
ਔਰ ਕਿਸੇ ਵੀ ਸਪੀਕਰ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ।
ਪਲੀਜ਼ ਬੋਲੋ।
ਮੈਂ ਤਾਂ ਬੋਲਣਾ ਵੀ ਨਹੀਂ ਚਾਹੁੰਦਾ ਸੀਗਾ, ਜਦੋਂ ਮਾਨਯੋਗ ਲੀਡਰ ਆਫ the opposition ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ। ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ, ਬਚਾਉਣ ਦੇ ਲਈ ਗੱਲ ਕਰ ਰਹੇ ਹਾਂ। ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ, ਹਿਸਟਰੀ ਦੇ ਅੰਦਰ ਜਾਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਮੈਂ ਜਿਹੜੀਆਂ ਆਤਮਾਵਾਂ ਇਸ ਦੁਨੀਆ ਤੋਂ ਚਲੀਆਂ ਗਈਆਂ, ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਕੁ ਜੁਰਮ ਕੀਤਾ ਜਾਂ ਕੀ ਕੀਤਾ। ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ, ਉਹਨਾਂ ਦੇ ਪਿੰਡਾਂ 'ਚ ਘਟਨਾਵਾਂ ਹੋਈਆਂ, ਉੱਥੇ ਇਲਾਕੇ 'ਚ ਘਟਨਾਵਾਂ ਹੋਈਆਂ, ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ, ਜਿਹੜਾ ਵੀ ਲੋਕ ਲੰਘਿਆ ਕਰਨਗੇ, ਉਹ ਘੱਟੋ ਘੱਟ ਐਟਲੀਸਟ ਬਲਧੀਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ। ਗੱਲ ਤਾਂ ਇੱਥੇ ਇੰਨੀ ਕੁ ਆ, ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ।
ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ, ਮੈਂ ਕੋਈ ਗਲਤ ਗੱਲ ਹੀ ਨਹੀਂ ਕਰ ਰਿਹਾ। ਮੈਂ ਤਾਂ ਕਹਿੰਦਾ ਤੁਹਾਡੇ
ਆਪਣਾ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਜੀ ਬੜੇ ਬੜੇ ਉਹ ਸੀਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਆਪਣਾ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ, ਰਿਕਾਰਡ ਨਾ ਕੀਤਾ ਜਾਵੇ। ਤੁਸੀਂ ਤੁਸੀਂ ਬੈਠੋ। ਚੀਮਾ ਜੀ, ਬੋਲੋ।
ਤੁਸੀਂ ਐਦਾਂ ਕਰੋ।
ਚੀਮਾ ਜੀ, ਚੀਮਾ ਜੀ, ਬੋਲੋ।
ਤੁਸੀਂ ਸਪੀਕਰ ਸਾਹਿਬ, ਸਪੀਕਰ ਸਾਹਿਬ, ਐਦਾਂ ਕਰੋ, ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਿਓ, ਦੇਖ ਲਿਓ ਕਿੰਨਾ ਕੁ ਬੋਲਦਾ ਸੀਗਾ। ਇਹ ਤਾਂ ਅਕਾਲੀ ਦਲ ਦੇ ਤਲਵੇ ਚੱਟਦਾ ਸੀਗਾ ਜਦੋਂ 15 ਚ ਦੇ ਪਰਚਾ ਦਰਜ ਹੋਇਆ। ਜਦੋਂ 2015 ਚ, ਮੈਨੂੰ ਥੋੜਾ ਜਿਹਾ ਹੁਣ ਹਟ ਕੇ ਮੈਂ ਗੱਲ ਕਰਨੀ ਚਾਹਾਂਗੇ, ਬੋਲਣ ਹੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ, ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ, ਮੈਂ ਦੱਸ ਹੀ ਦਿੰਨਾਗਾ। ਮਿਸਟਰ, ਤੁਸੀਂ ਸ਼ਾਂਤ ਰਹੋ, ਤੁਹਾਡਾ ਕਿਰਦਾਰ ਮੈਂ ਦੱਸ ਦੇਣਾ। ਜਦੋਂ 2015 ਦੇ ਅੰਦਰ ਸਪੀਕਰ ਸਾਹਿਬ, ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ।
ਕਿਹਦੇ ਤਲਵੇ ਚੱਟੇ ਸੀ? ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, 2015 ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ 2.5-2.5 ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact, fact. Mister, 2015 ਦੇ ਅੰਦਰ ਇਹ ਰੱਖਤਾ ਕਿ ਤੇਰੇ ਦੁਆਰਾ ਨੋਮੀਨੇਟਡ ਮਿਸਟਰ ਸੁਖਪਾਲ ਸਿੰਘ ਜੀ, ਤੁਹਾਡੇ ਦੁਆਰਾ nominated Gurdev Singh ਦਰਜ ਹੋਏ।
ਆਪਾਂ ਮੰਤਰੀ ਜੀ, ਮੁੱਦੇ ਤੇ ਰਹੀਏ।
ਨਹੀਂ ਸਰ, ਲੱਗੇ ਨੇ, ਮੈਂ ਮੁੱਦੇ ਤੇ ਵੀ ਆਉਣਾਗਾ, ਮੈਂ ਮੁੱਦੇ ਤੇ ਵੀ ਬੋਲਣਾ ਪਰ ਲੇਕਿਨ ਹਰ ਵਾਰ ਉਹ ਵਿਅਕਤੀ
ਮੁੱਦੇ ਤੇ। ਤੁਸੀਂ ਬੈਠੋ ਜੀ। ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਨੂੰ ਮੌਕਾ ਮਿਲੇਗਾ।
ਮਜ਼ਦੂਰ ਦੱਸਦਾਗਾ।
ਤੁਹਾਨੂੰ ਮੌਕਾ ਮਿਲੇਗਾ।
ਰਜਵਾੜਿਆਂ ਦੇ ਘਰ ਚ ਪੈਦਾ ਹੋਇਆ ਹੋਊਗਾ। ਅਸੀਂ
You will have an opportunity for rebuttal.
ਆ ਸਾਡੇ ਸਾਰੇ ਲੋਕ ਗਰੀਬਾਂ ਦੇ ਘਰ
ਤੁਹਾਨੂੰ ਮੌਕਾ ਦਿੱਤਾ ਜਾਏਗਾ। ਇਹ ਨਹੀਂ ਹੁਣੇ ਨਹੀਂ। Let him complete.
ਪੈਦਾ ਹੋਇਆਗਾ।
Let him complete.
ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਨੂੰ ਕਹਿੰਦਾ ਕਿ ਇਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ। ਆਪ ਖੁਦ ਪਲੱਸ 2 ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ।
ਚਲੋ ਤੁਸੀਂ, ਆਪਾਂ ਮੰਤਰੀ ਜੀ, ਆਪਾਂ ਗੱਲ ਬੜੇ ਮੁਕੱਦਸ ਇੱਕ ਮਿੰਟ, ਮੈਨੂੰ
ਇੱਕ ਮਿੰਟ। ਮਾਈਕ ਔਨ ਵੀ ਕਰੋ, ਮੈਂ ਦੱਸ ਦਾਂਗਾ ਪੰਜਾਬ ਦੇ ਲੋਕਾਂ ਨੂੰ।
ਮੰਤਰੀ ਜੀ, ਆਪਣਾ ਇੱਕ ਮਿੰਟ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ।
ਆਹ ਜਿਹੜੀ ਨਾ ਮੈਂ ਡੀਏ
ਮੰਤਰੀ ਜੀ, ਇੱਕ ਮਿੰਟ ਬੈਠੋ, ਬੈਠੋ, ਤੁਸੀਂ ਬੈਠੋ ਜੀ। ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਤੇ ਡਿਸਕਸ ਕਰੀਏ, ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ। ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ, ਬਹੁਤ ਜ਼ਰੂਰੀ ਬਿੱਲ ਹੈ, ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖੀਏ। ਸਰਦਾਰ ਹਰਪਾਲ ਸਿੰਘ ਚੀਮਾ ਜੀ। ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ, ਕਿਉਂਕਿ ਕੁਝ ਇਸ ਤਰ੍ਹਾਂ ਦੇ YouTube channel ਨੇ ਜਿਨ੍ਹਾਂ ਉੱਤੇ ਜੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਧੂਆ ਮਜ਼ਦੂਰ ਨੇ, ਕੀ ਦਲਿਤਾਂ ਦੇ ਬੱਚੇ ਹੀ ਬੰਧੂਆ ਮਜ਼ਦੂਰ ਨੇ? ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਚ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ? ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦੇਤਾ।
ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ। ਤੁਸੀਂ ਝੂਠ ਬੋਲਦੇ ਰਹਿੰਦੇ ਹੋ। ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ, ਤੜਫੋ ਨਾ ਮਿਸਟਰ ਬਾਜਵਾ,
ਖਹਿਰਾ ਸਾਹਿਬ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ।
ਤੜਫੋ ਨਾ। ਮੈਂ ਤਾਂ ਤੁਹਾਡੀਆਂ
ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ।
ਕਹਿੰਦੇ ਹੋ, ਕਹਿੰਦੇ ਦਿੜਬੇ
Let him complete. ਤੁਸੀਂ ਬੈਠੋ, let him complete. Let me decide that.
ਕਹਿੰਦਾ ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆ, ਇਹੀ ਨਹੀਂ ਪਤਾ ਕਿ ਦਿੜਬੇ ਅਦਾਲਤਾਂ ਨਹੀਂ ਹੈਗੀਆਂ।
Let me decide that.
This is ਇਸ ਟਾਈਪ ਦੀ ਇਨਫੋਰਮੇਸ਼ਨ ਆ। ਕਿੰਨਾ ਝੂਠ
ਇੱਕ ਮਿੰਟ ਮੰਤਰੀ ਜੀ। ਜੀ, ਬਾਜਵਾ ਸਾਹਿਬ।
ਇੱਕ ਮਿੰਟ।
ਬਾਜਵਾ ਸਾਹਿਬ।
ਮੇਰੀ ਗੁਜ਼ਾਰਿਸ਼ ਸਰ ਇਹ ਹੈ, ਬਹੁਤ ਗੰਭੀਰ ਸੰਜੀਦਾ ਮੁੱਦਾ ਹੈ। ਮੈਂ ਇੱਕ ਮਿੰਟ, ਐਫਐਮ ਸਾਹਿਬ, ਐਫਐਮ ਸਾਹਿਬ, ਮੈਂ ਸਰ
ਆਪਣਾ ਮੰਤਰੀ ਜੀ।
ਮੈਂ ਐਫਐਮ ਸਾਹਿਬ ਨੂੰ ਰਿਕੁਐਸਟ
ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ।
ਮੇਰੀ ਬੇਨਤੀ ਹੈ ਸਪੀਕਰ ਸਾਹਿਬ।
ਜੀ, ਜੀ।
Let us not go personal.
Yeah, ਬਿਲਕੁਲ।
ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ, let us not go personal. ਇਹ ਗੱਲ ਤੇ ਬਾਹਰ ਵੀ ਹੋ ਸਕਦੀ, ਅਸੈਂਬਲੀ ਖਤਮ ਹੋਏਗੀ, ਆ ਬਾਹਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ।
ਬੈਠੋ।
ਉੱਥੇ ਵੀ ਚਾਰਜ ਲਾ ਲੈਣ, ਉਹ ਆਪਣੇ ਆਪ ਗੱਲ ਕਰ ਸਕਣ।
ਬਿਲਕੁਲ ਠੀਕ। ਬੈਠ, ਹੋ ਗਿਆ, ਹੋ ਗਿਆ। Done, sir. Done, sir. Thank you, thank you. ਸਰਦਾਰ, ਦੇਖੋ ਜੀ, ਗੱਲ ਇਹ, ਆਪ ਬੈਠੋ ਤੁਸੀਂ। ਬਸ ਹੋ ਗਿਆ ਜੀ, ਹੋ ਗਿਆ। ਬਿਲਕੁਲ ਠੀਕ। ਮੰਤਰੀ ਜੀ, ਮੰਤਰੀ ਜੀ, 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 ਬੈਠੋ। ਠੀਕ ਹੈ ਜੀ, ਆਪਾਂ ਅੱਗੇ ਚੱਲਣ ਦੀ।
ਠੀਕ ਹੈ ਜੀ, ਮੈਂ ਡਿਗਰੀ ਤੇ ਗੱਲ ਨਹੀਂ ਕਰਦਾ।
ਆਪਾਂ ਡਿਸਕਸ਼ਨ ਚੱਲਣ ਦੀ। ਜੀ, ਬਿੱਲ ਤੇ ਆ ਜਾਓ।
ਦੀ ਗੱਲ ਕਰਦਾ।
ਜੀ।
ਪਰ ਮੈਂ ਇੰਨੀ ਗੱਲ ਜ਼ਰੂਰ ਕਰਨੀ ਚਾਹੂੰਗਾ, ਮੈਂ, ਚਲੋ ਸ਼ਾਂਤ, ਚਲੋ ਸ਼ਾਂਤ, ਸ਼ਾਂਤ। ਬਾਜਵਾ ਸਾਹਿਬ, ਮੈਂ ਨਾ ਗੱਲ ਨਹੀਂ ਕਰਨੀ ਚਾਹੁੰਦਾ ਸੀ। ਮੈਂ ਦੇਖਦਾਗਾ ਕਿ ਹਰ ਰੋਜ਼ ਅਨਨੈਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਇਹ ਅਨਪੜ੍ਹ ਆ, ਕਦੇ ਕੁਛ ਆ, ਕਿਸੇ ਨੂੰ ਆਉਂਦਾ ਨਹੀਂ ਕੁਛ। ਮੈਂ ਬੜੀ ਰਿਸਪੈਕਟਫੁਲੀ ਗੱਲ ਕਰਦਾਗਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ। ਸਰਦਾਰ ਜੀ, ਗੱਲ ਮੈਂ ਇਸੇ ਤੇ ਗੱਲ ਕਰ ਰਿਹਾ।
ਦੇਖੋ, ਇੱਕ ਮਿੰਟ।
ਮੈਂ ਇਸੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ।
ਮੈਂ ਇੱਕ ਬੇਨਤੀ ਕਰਦਾ ਮੰਤਰੀ ਜੀ। ਮੰਤਰੀ ਜੀ, ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮੈਂ ਇਤਿਹਾਸਿਕ
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਕਿਰਪਾ ਕਰਕੇ।
ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ, ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਫੈਕਟਸ ਤੇ ਬੋਲਣਗੇ। ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ, ਹਿਸਟਰੀ ਦੱਸ ਰਿਹਾ ਯਾਰ। ਕਿਉਂ ਹਿਸਟਰੀ ਦੱਸ ਰਹੇ ਹੋ?
ਆਪਾਂ ਅੱਗੇ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਤੜਫ ਰਹੇ ਹੋ ਜਨਾਬ, ਐ ਨਾ ਡਰੋ, ਐ ਨਾ ਤੜਫੋ। ਮੈਂ ਸਿਰਫ ਹਿਸਟਰੀ ਦੱਸ ਰਿਹਾ, ਐ ਨਾ ਤੜਫੋ। ਉਹ ਨਾ ਡਰਿਆ ਕਰੋ, ਨਾ ਡਰਿਆ ਕਰੋ। ਉਹ ਮੈਂ ਕਿਹਾ ਨਾ ਡਰਿਆ ਕਰੋ। ਅਸੀਂ ਨਹੀਂ।
ਆਪਾਂ ਮੰਤਰੀ ਜੀ।
ਅਸੀਂ ਕਦੋਂ ਕਹਿ ਲਿਆ ਕਿ ਤੁਹਾਡੇ ਦੋਸ਼ੀਆਂ ਨਾਲ ਸੰਬੰਧ?
ਸਰਦਾਰ ਹਰਪਾਲ ਸਿੰਘ ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ।
ਨੇਗੀਆਂ ਕਿ ਘੰਟੇ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ, ਸਮਗਲਰਾਂ ਦੇ ਨਾਲ, ਇੰਟਰਨੈਸ਼ਨਲ ਸਮਗਲਰਾਂ। ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ। ਪ੍ਰਗਟ ਸਿੰਘ ਜੀ ਸਮਝਾਇਆ ਕਰੋ, ਤੁਹਾਡੇ ਨਾਲ ਪੈਂਦੇ ਨੇ।
ਆਓ ਜੀ, ਬੋਲੋ।
ਮੇਰੀ ਬੇਨਤੀ ਹੈ, ਤੁਸੀਂ ਸਿਆਣੇ ਹੋ, ਪਲੀਜ਼ ਸਮਝਾ ਦਿਆ ਕਰੋ।
ਮੰਤਰੀ ਜੀ, ਪੁਆਇੰਟ ਤੇ ਆਓ ਜੀ। ਜੀ।
ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ
ਇਹ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ। He is allowed to do it. I'll have to name you. You are creating indiscipline. Yes, this is last warning to you. You will be, no, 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 I'm going to name you. I'm going to name you. Please, sit down. Sit down. Sit down.
Pratap ਪ੍ਰਤਾਪ ਬਾਜਵਾ ਜੀ, ਤੁਸੀਂ ਪੜ੍ਹਦੇ ਹੋ।
ਬੋਲੋ ਜੀ। ਬੋਲੋ ਜੀ, ਬੋਲੋ ਜੀ।
ਮੈਂ ਨਹੀਂ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਕੋਦਰ, ਇੱਕ ਮਿੰਟ ਜੀ, ਨਕੋਦਰ ਕਾਂਡ ਬਾਰੇ ਸਾਰਾ ਪੰਜਾਬ ਜਾਣਦਾ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਸਾਰੇ ਮੈਂ ਸਾਰੇ
ਜਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ, ਮੇਰਾ ਖਿਆਲ ਹੈ ਇੱਕ ਨੂੰ ਵੀ ਝੂਠ ਨਹੀਂ ਕੀਤਾ ਜਾ ਸਕਦਾ।
ਨੂੰ ਫੜਾ ਦੇਣਾਗਾ।
Yes, ਬੈਠੋ ਤੁਸੀਂ।
ਇਹ ਪੜ੍ਹ ਲੈਣ, ਇਹ ਪੜ੍ਹ ਕੇ ਰੱਖਣ ਨਾ।
ਬੈਠੋ।
ਪੜ੍ਹੋ, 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 ਪੜ੍ਹੋ।
ਮੈਂ
ਤੁਸੀਂ ਪੜ੍ਹੋ, ਮੈਂ ਕਦੋਂ ਕਹਿਣਾ? ਮੈਂ ਜੇ ਝੂਠ ਬੋਲਦਾ, ਪੜ੍ਹ ਦੋ ਭਾਈ।
ਮਾਨਯੋਗ ਮੰਤਰੀ ਜੀ, ਚੀਮਾ ਜੀ ਬੈਠੋ ਤੁਸੀਂ। ਚੀਮਾ ਜੀ ਬੈਠੋ, ਬੈਠੋ, ਬੈਠੋ। ਮੈਂ ਹੋ ਗਈ ਗੱਲ ਜੀ, ਹੋ ਗਈ। ਖਹਿਰਾ ਸਾਹਿਬ ਬੈਠੋ ਤੁਸੀਂ। ਸਰਦਾਰ ਹਰਜੋਤ ਸਿੰਘ ਬੈਂਸ ਜੀ।
ਮਾਨਯੋਗ ਸਪੀਕਰ ਸਾਹਿਬ।
ਇੱਕ ਮਿੰਟ, ਕੁਝ ਕਹਿਣਾ ਚਾਹੁੰਦੇ ਮੰਤਰੀ ਜੀ।
ਜਸਟ ਇੱਕ ਮਿੰਟ, ਜਸਟ ਇੱਕ ਮਿੰਟ, ਮੈਂ ਕੰਪਲੀਟ ਹੀ ਕਰਨਾ ਸੀਗਾ। ਮੈਂ ਕਿਹਾ ਕਿਤੇ ਤੁਸੀਂ ਬਾਜਵਾ ਸਾਹਿਬ ਨੂੰ ਮੇਰੇ ਡਾਕੂਮੈਂਟ ਦੇ ਰਹੇ ਹੋ ਕਿ ਉਹ ਪੜ੍ਹ ਕੇ ਸੁਣਾਉਣਗੇ, ਮੈਂ ਤਾਂ ਬਹਿ ਗਿਆ ਸੀਗਾ। ਨਹੀਂ, ਨਹੀਂ, ਮੇਰੇ ਤਾਂ ਇਹੀ ਗੁਜ਼ਾਰਿਸ਼ ਸੀ, ਸ਼ਾਇਦ ਮੈਂ ਗਲਤ ਪੜ੍ਹਦਾ ਹਾਂ, ਮੈਨੂੰ ਪੜ੍ਹਨਾ ਨਹੀਂ ਨਾ ਆਉਂਦਾ ਹੈਗਾ।
ਨਹੀਂ, ਨਹੀਂ, ਤੁਸੀਂ
ਸ਼ਾਇਦ ਇਹ ਪੜ੍ਹ ਕੇ ਸੁਣਾ ਦੇਣਗੇ। ਸੋ ਮੈਂ ਤਾਂ ਇਹ ਕਹਿੰਦਾ ਸੀਗਾ ਕਿ ਜੋ ਜਸਟਿਸ ਗੁਰਨਾਮ ਸਿੰਘ ਜੀ ਦੀ ਰਿਪੋਰਟ ਜਿਹੜੀ ਹੈ, ਰਿਪੋਰਟ ਦੀ ਇੱਕ ਕਾਪੀ ਤਾਂ ਜਨਾਬ ਤੁਹਾਡੇ ਅਸੈਂਬਲੀ ਦੇ ਅੰਦਰ ਹੈਗੀ ਆ। ਜਿਹੜੀ ਐਕਸ਼ਨ ਟੇਕਨ ਰਿਪੋਰਟ ਆ, ਉਹ ਉਸ ਸਮੇਂ ਦੀ ਸਰਕਾਰ ਨੇ, ਜਿਹੜੀ ਕਿ ਅਕਾਲੀ ਦਲ ਦੀ ਸੀ, ਜਿਹਦੇ ਵਿੱਚ ਮੈਂ ਤਿੰਨ ਜਿਹੜੇ ਨਾਮ ਪਹਿਲਾਂ ਜ਼ਿਕਰ ਕੀਤੇ ਨੇ ਸੀ, ਉਹ ਮਿਨਿਸਟਰ ਸੀਗੇ। ਉਹ ਕਿਸੇ ਨਾ ਕਿਸੇ ਉਹਨਾਂ ਦੇ ਬੰਦਿਆਂ ਵੱਲੋਂ ਜਾਂ ਉਹਨਾਂ ਦੇ ਕੋਈ ਉਦੋਂ ਬਾਅਦ ਦੇ ਬੰਦਿਆਂ ਵੱਲੋਂ ਉਹ ਜਿਹੜੀ ਰਿਪੋਰਟ ਆ, ਉਹ ਗੁੰਮ ਕਰ ਦਿੱਤੀ ਗਈ ਹੈ। ਮੇਰੀ ਤੁਹਾਡੇ ਜਰੀਏ ਹਾਊਸ ਦੀ ਕਮੇਟੀ ਬਣਾ ਦਿਓ, ਮੇਰੀ ਗੁਜ਼ਾਰਿਸ਼ ਹੈਗਾ, ਸਤਿਕਾਰਯੋਗ ਮੈਂਬਰ ਸਾਹਿਬਾਨ ਲੈ ਲਿਓ ਇਹਨਾਂ ਦੇ, ਸਾਡੇ ਲੈ ਲਿਓ, ਸਾਡੇ ਨਹੀਂ ਲੈਣੇ, ਇਹਨਾਂ ਦੀ ਲੈ ਲਿਓ ਚਾਹੇ ਸਾਰੇ। ਕਮੇਟੀ ਬਣਾ ਦਿਓ, ਰਿਪੋਰਟ ਜਿਹੜੀ ਜ਼ਰੂਰ ਲੱਭ ਕੇ ਲਿਆਉਣ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਏ ਕਿ 1986 ਦੇ ਅੰਦਰ ਕੌਣ ਐਸਐਚਓ ਸੀ, ਕਿਹਦੀ ਭੂਆ ਦਾ ਮੁੰਡਾ ਐਸਐਚਓ ਸੀ, ਕਿਹੜਾ ਉਸ ਸਮੇਂ ਦਾ ਅਕਾਲੀ ਐਮਐਲਏ ਬਣਿਆ, ਉਦੋਂ ਬਾਅਦ ਕਿਹੜਾ ਮਿਨਿਸਟਰ ਬਣਿਆ, ਕਿਹਨੂੰ ਟਿਕਟ ਦਿੱਤੀ ਗਈ, ਕੌਣ ਹਾਰ ਗਿਆ, ਕੌਣ ਕਾਂਗਰਸ 'ਚ ਗਿਆ, ਕਿਹਦਾ ਚਾਚਾ ਤਾਇਆ ਸੀ, ਉਹ ਸਾਰੀ ਕਿਤੇ ਆ ਜਾਵੇ ਨਾ, ਤਾਂ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਘੱਟੋ ਘੱਟ ਜੇ ਨਹੀਂ ਵੀ ਹੋਇਆ, ਬਹੁਤ ਸਾਰੇ ਦੁਨੀਆ ਤੋਂ ਚਲੇ ਗਏ, ਮੈਂ ਤਾਂ ਉਹਨਾਂ ਦੀ ਆਤਮਾ ਲਈ ਅਰਦਾਸ ਵੀ ਕਰਦਾਗਾ, ਚਲੇ ਗਏ ਦੁਨੀਆ ਤੋਂ, ਪਰ ਲੇਕਿਨ ਦੁਨੀਆ ਨੂੰ ਪਤਾ ਤਾਂ ਲੱਗ ਜਾਣਾ ਚਾਹੀਦਾਗਾ ਕਿ ਭਾਈ ਉਹ ਵਿਅਕਤੀ ਕੀ ਕਰ ਗਏ, ਅੱਜ ਉਹਨਾਂ ਦੇ ਜਿਹੜੇ ਅੱਗੇ ਬੱਚੇ ਨੇਗੇ ਉਹ ਕੀ ਕਰ ਰਹੇ ਨੇ, ਕਿਵੇਂ ਉਹ ਗੁੰਮਰਾਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹਾਊਸ ਨੂੰ, ਇਹ ਵੀ ਪਤਾ ਲੱਗ ਜਾਵੇ। ਸੋ ਮੇਰੀ ਇਹ ਗੁਜ਼ਾਰਿਸ਼ ਆ ਕਿ ਜਿਹੜਾ ਪਾਰਟ 2 ਆ, ਉਹ ਰਿਪੋਰਟ ਵੀ ਜਿਹੜੀ ਆ ਅਗਲੇ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਪਹਿਲਾਂ, ਚਾਹੇ ਡੀਜੀਪੀ ਸਾਹਿਬ ਨੂੰ ਬੇਨਤੀ ਕਰ ਦਿਓ, ਚਾਹੇ ਤੁਸੀਂ ਕੋਈ ਕਮੇਟੀ ਬਣਾ ਦਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਉਹ ਰਿਪੋਰਟ ਆ ਜਾਣੀ ਚਾਹੀਦੀ ਹੈ ਤਾਂ ਕਿ ਜਿਸ ਤਰ੍ਹਾਂ ਸਾਡੇ ਸਾਥੀ ਗੁੱਸੇ ਹੋ ਜਾਂਦੇ ਨੇਗੇ, ਉਹ ਗੁੱਸੇ ਨਾ ਹੋਣ ਔਰ ਅਸਲੀਅਤ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਆ ਜਾਵੇ। ਬਹੁਤ ਬਹੁਤ ਧੰਨਵਾਦ ਜੀ, thank you.
ਹਾਂ, ਸਰਦਾਰ ਸੁਖਪਾਲ ਸਿੰਘ ਖਹਿਰਾ।
ਸਪੀਕਰ ਸਾਹਿਬ, ਦੇਖੋ, ਅੱਜ ਆਪਾਂ ਕਿੱਡੇ ਇੰਪੋਰਟੈਂਟ ਇਸ਼ੂ ਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ 10 ਸਾਲ ਤੋਂ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਮੈਂ ਕਹਿ ਰਿਹਾ ਵਾਂ, ਉਹਨਾਂ ਨੇ ਸਜ਼ਾ ਭੁਗਤੀ ਹੈ, ਉਸ ਗੱਲ ਦਾ ਖਮਿਆਜ਼ਾ ਭੁਗਤਿਆ। ਸਪੀਕਰ ਸਾਹਿਬ, ਕਿੱਡੀ ਅੱਛੀ ਵਾਈਟਲ ਇੰਪੋਰਟੈਂਟ ਡਿਸਕਸ਼ਨ, ਜਿਹਦੇ ਲੀਡਰ ਆਫ ਆਪੋਜੀਸ਼ਨ ਨੇ ਪੂਰੀ ਭੂਮਿਕਾ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ ਕਿ ਕਿਵੇਂ FIR ਦੇ ਅੱਜ ਤੱਕ 4 ਸਾਲਾਂ ਬਾਅਦ ਚਲਾਨ ਨਹੀਂ ਪੇਸ਼ ਹੋਏ ਔਰ ਜਿਹੜੇ ਲੋਕ ਗੁਨਾਹਗਾਰ ਸੀ, ਜਿਨ੍ਹਾਂ ਨੇ ਬੰਦੇ ਮਾਰ ਦਿੱਤੇ, speaker Sahib, they have gotten scot free. ਉਹਨਾਂ ਦੇ ਮੁਕੱਦਮੇ ਸਾਰੇ ਚੰਡੀਗੜ੍ਹ ਟ੍ਰਾਂਸਫਰ ਹੋ ਗਏ। ਰੀਸੈਂਟਲੀ ਆਮ ਆਦਮੀ ਪਾਰਟੀ ਇੱਕ ਚਰਨਜੀਤ ਸ਼ਰਮੇ ਦੀ ਜਿਹੜੀ ਇੱਕ ਸੁਪਰੀਮ ਕੋਰਟ ਵਿੱਚ SLP ਨਹੀਂ ਡਿਫੈਂਡ ਕਰ ਸਕੀ, ਸਟੇਟ ਦੀ SLP dismiss ਹੋਈ, 150 ਤੋਂ ਉੱਤੇ ਵਕੀਲ ਹੈ ਸਰਕਾਰੀ। ਇੰਨੇ ਤੱਥ ਇੰਪੋਰਟੈਂਟ ਔਰ ਅਗਾਂਹ ਉਹਨਾਂ ਨੂੰ ਕਿਵੇਂ ਫੜਨਾ ਵਾ, because they say justice delayed is justice denied. ਚਾਰ ਮਗਰਲੀਆਂ ਸਰਕਾਰਾਂ ਦਾ ਤਾਂ ਕਸੂਰ ਹੈ ਹੀ ਆ ਸਪੀਕਰ ਸਾਹਿਬ, ਲੇਕਿਨ ਤਾਂ ਪਿਛਲੇ 3.5 ਸਾਲ ਦਾ ਤੁਸੀਂ ਅਬਜ਼ੋਲਵ ਨਹੀਂ ਕਰ ਸਕਦੇ। ਔਰ ਤੁਸੀਂ ਜਿਹੜਾ ਹੁਣ ਲਾਅ ਬਣਾਓਗੇ ਵੀ, let me tell you, it cannot be retrospectively affected. ਜਿਹੜੇ ਬੰਦੇ ਗੁਨਾਹ ਕਰਕੇ ਲੰਘ ਗਏ ਨਾ ਸਪੀਕਰ ਸਾਹਿਬ, ਤੁਸੀਂ ਬਣਾ ਵੀ ਲਓ, ਪਹਿਲੀ ਗੱਲ ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਮਿਲਣਾ, LOP ਨੇ ਕਹਿ ਦਿੱਤਾ speaker Sahib, because this law is a direct clash with the BNS clauses. ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ IPC ਦੇ ਕਲੌਜ਼ਸ ਨੂੰ ਓਵਰਰਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਆਪਣਾ ਬਿੱਲ ਨਹੀਂ ਸੀ ਬਣਾਇਆ ਸਪੀਕਰ ਸਾਹਿਬ। IPC ਨੂੰ ਉਹ ਜਦੋਂ ਓਵਰਰਾਈਡ ਕੀਤਾ, ਉਹ ਗਵਰਨਮੈਂਟ ਆਫ ਇੰਡੀਆ ਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਪ੍ਰੈਜ਼ੀਡੈਂਟ ਕੋ ਉੱਥੇ ਮਿੱਟੀ ਪੈ ਰਹੀ ਉਸ ਬਿੱਲ ਦੇ ਉੱਤੇ ਸਪੀਕਰ ਸਾਹਿਬ। ਔਰ ਮਾਰਕ ਮਾਈ ਵਰਡਸ, ਇਸ ਬਿੱਲ ਦਾ ਵੀ ਹਸ਼ਰ ਹੋਵੇਗਾ, because ਤੁਸੀਂ ਇਸ ਗੱਲ ਬਿੱਲ ਵਿੱਚ ਕਲੈਰਿਟੀ ਨਹੀਂ ਹੈਗੀ ਹੈ। ਔਰ ਜਿਹੜਾ ਇਹਨਾਂ ਨੇ ਗੱਲ ਕਹੀ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਜਾਗਦੀ ਜੋਤ ਹੈ, ਉਹਨਾਂ ਨੂੰ ਅਸੀਂ ਡਿਫਰੈਂਟਲੀ ਟਰੀਟ ਕਰਦੇ ਹਾਂ। ਨਾਰਮਲ ਪੋਥੀਆਂ, ਮੈਂ ਕਿਸੇ ਦੀ ਡਿਸਰਿਸਪੈਕਟ ਨਹੀਂ ਕਰਦਾ ਸਪੀਕਰ ਸਾਹਿਬ, ਜਿਹੜੇ ਆਮ ਡੇਰਿਆਂ ਤੇ ਬੈਠੇ ਨੇ ਉਹ ਵੀ ਪੋਥੀਆਂ ਬਣਾ ਕੇ ਬੈਠੇ, ਉਹਨਾਂ ਦਾ ਵੀ ਉਹੀ ਜਿਹੜੀ ਸਜ਼ਾ ਤੇ ਸਾਡੇ ਵਾਲਿਆਂ ਦੀ ਵੀ ਉਹੀ ਸਜ਼ਾ। ਸਪੀਕਰ ਸਾਹਿਬ, ਇਹ ਬਹੁਤ ਇੰਪੋਰਟੈਂਟ ਮਸਲਾ ਵਾ ਔਰ ਜਿਹੜਾ ਮੈਂ ਤਾਂ ਇਹ ਕਹੂੰਗਾ ਕਿ ਇਸ ਬਿੱਲ ਦੀ ਬਣਾ ਲਓ ਤੁਸੀਂ, ਕੋਈ ਇਤਰਾਜ਼ ਨਹੀਂਗਾ। ਇਸ ਬਿੱਲ ਤੁਹਾਡਾ ਸਵਾ ਸਾਲ ਇਸ ਗਵਰਨਮੈਂਟ ਦਾ ਟਾਈਮ ਰਹਿ ਗਿਆ, ਕਿਸੇ ਨੂੰ ਸਰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ, ਕਿਸੇ ਨੂੰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ। ਸਾਰੇ ਗੁਨਾਹਗਾਰ, whether they are political leaders ਜਾਂ ਉਹ ਪੁਲਿਸ ਵਾਲੇ ਨੇ, ਉਹ ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਉਹ ਸਜ਼ਾਵਾਂ ਨੂੰ ਐਸਕੇਪ ਕਰ ਚੁੱਕੇ ਆ। ਜੇ ਤਾਂ ਇਹਦੇ ਤੋਂ ਤੁਸੀਂ ਕੋਈ ਸੰਜੀਦਾ ਐਫਰਟ ਬਣਾਉਣਾ ਵਾ, ਕਰਨਾ ਵਾ, ਤੇ ਫਿਰ ਇਸ ਦਾ ਕੋਈ ਹੋਰ ਅਲਟਰਨੇਟਿਵ ਲੱਭੋ। ਇਹ ਬਿੱਲ ਤੁਹਾਡੇ, ਤੁਸੀਂ ਮੇਰੀ ਗੱਲ, ਮੈਂ ਫਿਰ ਕਹਿ ਰਿਹਾ, ਜਿਹੜੇ ਮਗਰਲੇ ਵੀ ਬਿੱਲ, ਜਿਹੜੇ ਕੱਲ੍ਹ ਪਰਸੋਂ ਆਪਰੇਸ਼ਨ ਲੋਟਸ ਜਾਂ BBMB ਕਿੱਥੇ ਪਏ ਨੇ? ਮੇਰਾ ਖਿਆਲ ਰਾਜ ਭਵਨ ਦੇ ਕਿਸੇ ਕੋਨੇ ਦਫ਼ਤਰ 'ਚ ਪਏ ਸਪੀਕਰ ਸਾਹਿਬ। ਸੋ ਹਾਂ, ਅਗਲੀ ਗੱਲ, ਐਡੇ ਇੰਪੋਰਟੈਂਟ ਮਸਲੇ ਤੇ ਬਹਿਸ ਹੋ ਰਹੀ ਸਪੀਕਰ ਸਾਹਿਬ। ਤੁਸੀਂ ਆਪੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ, ਉਹਦੇ ਨਾਲੋਂ ਉੱਤੇ ਤੁਹਾਡੇ ਵਾਸਤੇ ਕੁਝ ਨਹੀਂ ਦੁਨੀਆ 'ਚ। ਕੀ ਅੱਜ ਖਹਿਰੇ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ? ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਜਦੋਂ ਤੁਸੀਂ ਕਹਿ ਰਹੇ ਕਿ ਪਹਿਲੀ ਗੱਲ ਤਾਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ ਜੀ।
ਜੇ ਕੋਈ ਤੁਹਾਨੂੰ ਲੱਭਦਾ ਬੰਦਾ ਗੁਨਾਹਗਾਰ, ਅੱਜ ਵੀ ਪਨਿਸ਼ ਕਰੋ ਉਸ ਨੂੰ। ਸਾਡੇ ਪਿੰਡ ਦੇ ਬੰਦੇ ਮੇਰੇ ਨਾਲ ਨੇ ਸਪੀਕਰ ਸਾਹਿਬ, ਗੇਟ ਅਸੀਂ ਬਣਵਾ ਕੇ ਦਿੱਤਾ। ਉਹ ਬਲਤੀਰ ਸਿੰਘ ਦਾ ਪਰਿਵਾਰ ਅੱਜ ਵੀ ਮੈਂ ਇੱਥੇ ਵਿਧਾਨ ਸਭਾ 'ਚ ਪੇਸ਼ ਕਰ ਦੂੰਗਾ ਸਪੀਕਰ ਸਾਹਿਬ। ਐਵੇਂ ਝੂਠ ਨਾ ਮਾਰ, ਤੁਹਾਨੂੰ ਥੱਲਿਓਂ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਨੇ ਝੂਠੇ ਬੰਦੇ, ਤੁਸੀਂ ਚੱਕ ਕੇ ਇਹ ਤਾਂ ਸਮਾਂ ਹੀ ਨਹੀਂ ਸੀ ਅੱਜ। ਜੇ ਤੁਹਾਨੂੰ ਕੋਈ ਮੇਰੇ ਨਾਲ ਰੰਜਿਸ਼ ਆ ਕਿ ਮੈਂ ਕਿਸੇ ਨਿਊਜ਼ ਚੈਨਲ ਤੇ ਕਿਹਾ ਕਿ ਤੁਸੀਂ ਬਾਹਰ ਗੱਲ ਕਰੋ ਨਾ ਮੇਰੇ ਨਾਲ।
ਚਲੋ
Let's have a debate.
ਤੁਸੀਂ Chair ਨੂੰ ਐਡਰੈਸ ਕਰੋ ਖਹਿਰਾ ਸਾਹਿਬ।
ਸਪੀਕਰ ਸਾਹਿਬ, ਮੈਂ ਤੁਹਾਨੂੰ ਐਡਰੈਸ ਕਰ ਰਿਹਾ। ਅਗਰ ਇਹਨਾਂ ਨੂੰ ਪਰਸਨਲ ਰੰਜਿਸ਼ ਆ ਮੇਰੇ ਨਾਲ, ਇਹਨਾਂ ਨੂੰ ਕਹੋ ਸਮਾਂ ਮਿੱਥ ਲੈਣ ਤੇ ਓਪਨ ਡਿਬੇਟ ਪਬਲਿਕ ਲੈਣ ਜੀ, ਤੇ ਆਪਾਂ ਉੱਥੇ ਗੱਲ ਕਰਨਾ।
ਮੰਤਰੀ ਜੀ ਬੈਠੋ ਇੱਕ ਮਿੰਟ। ਤੁਹਾਨੂੰ ਸਮਾਂ ਮਿਲੂਗਾ,
ਮੇਰੀ ਤੁਹਾਨੂੰ ਇਹ ਰਾਏ ਹੈਗੀ ਸਪੀਕਰ ਸਾਹਿਬ, ਅਸੀਂ ਇਸ ਬਿੱਲ ਦੀ ਸਪੋਰਟ ਕਰਾਂਗੇ, ਲੇਕਿਨ ਇਸ ਬਿੱਲ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੇ ਗਿਣਾਤੀਆਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰਤੀ ਕਿ ਰੈਟਰੋਸਪੈਕਟਿਵ ਇਫੈਕਟ ਤੁਸੀਂ ਮੈਂਸ਼ਨ ਹੀ ਨਹੀਂ ਕੀਤਾ। ਜਿਹੜੇ ਗੁਨਾਹਗਾਰ ਨਿਕਲ ਚੁੱਕੇ ਨੇ, ਤੁਸੀਂ ਬਣਾ ਲਓ ਬਿੱਲ, let's ਸੇ ਅਸੈਂਟ ਵੀ ਹੋ ਗਿਆ ਪ੍ਰੈਜ਼ੀਡੈਂਟ ਦਾ, ਉਹਨਾਂ ਬੰਦਿਆਂ ਨੂੰ ਤੁਸੀਂ ਇਸ ਬਿੱਲ ਵਿੱਚ ਸਜ਼ਾ ਨਹੀਂ ਦੇ ਸਕਦੇ। Criminal law procedure says that you cannot punish people by bringing in a new law and punish the old crimes in accordance with the new law. You cannot do it, Speaker ਸਾਹਿਬ. ਸੋ ਇਹ ਤਾਂ ਮੇਰੇ ਚੰਦ ਸੀਗੇ, ਜੇ ਮੁੜ ਕੇ ਸਮਾਂ ਦਿਓਗੇ, I can elaborate more ਜੀ। ਧੰਨਵਾਦ।
Thank you. ਆਪਣਾ ਦੇਖੋ, ਮਨਜੀਤ ਜੀ ਬੈਠੋ। ਹਾਂ ਮੰਤਰੀ ਜੀ, ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਕਿ ਗੱਲ ਆਈ ਆ ਕਿ ਰੈਟਰੋਸਪੈਕਟਿਵਲੀ ਲਾਗੂ ਕਰੋ। ਕ੍ਰਿਮੀਨਲ ਲਾ ਦੇ ਅੰਦਰ ਕਦੇ ਵੀ ਕੋਈ ਵੀ ਐਕਟ ਰੈਟਰੋਸਪੈਕਟਿਵਲੀ ਲਾਗੂ ਨਹੀਂ ਹੁੰਦਾ। ਹਾਊਸ ਨੂੰ ਮਿਸਲੀਡ ਨਾ ਕੀਤਾ ਜਾਵੇ, ਨਾ ਕੀਤਾ ਜਾਵੇ, ਨਾ ਕੀਤਾ ਜਾਵੇ।
Thank you.
ਤੁਹਾਡੇ ਵੱਡੇ ਵੱਡੇ ਰਿਸ਼ਤੇਦਾਰ ਬੜੇ ਬੜੇ ਆਫੀਸਰ ਰਹੇ ਨੇ, ਬੜੇ ਬੜੇ ਲੀਗਲ ਉਹਨਾਂ ਦੇ ਬ੍ਰੇਨ ਰਹੇ ਨੇ, ਸੋ ਇਸ ਤਰ੍ਹਾਂ ਮਿਸਗਾਈਡ ਨਾ ਕੀਤਾ ਜਾਵੇ।
Thank you.
ਧੰਨਵਾਦ, thank you.